ਮੀਨਾਕਸ਼ੀ ਮੈਨੂੰ ਬਹੁਤ ਹੀ ਪਸੰਦ ਸੀ। ਉਸ ਦੇ ਘਰ ਵਿੱਚ ਉਸ ਦੇ ਮਾਂ-ਪਿਓ, ਉਸ ਦਾ ਭਰਾ ਸੀ। ਮੀਨਾਕਸ਼ੀ ਉੱਨੀ ਸਾਲਾਂ ਦੀ ਸੀ ਤੇ ਆਪਣੀ ਪੜ੍ਹਾਈ ਕਰ ਰਹੀ ਸੀ। ਉਸ ਦਾ ਰੰਗ ਰੂਪ ਬਹੁਤ ਸੋਹਣਾ ਸੀ, ਜਿਸ ਨੂੰ ਵੇਖ ਕੇ ਸਾਰੇ ਮੁੰਡਿਆਂ ਦੇ ਉਸਤਾਦ ਖੜ੍ਹੇ ਹੋ ਜਾਂਦੇ। ਕਈ ਵਾਰੀ ਤਾਂ ਉਸ ਨੇ ਮੁੰਡਿਆਂ ਨੂੰ ਆਪ ਹੀ ਮਲਦੇ ਵੇਖਿਆ। ਜ਼ਿਆਦਾ ਕਰਕੇ ਉਸ ਦਾ ਪਿਓ ਕਾਰੋਬਾਰ ਦੇ ਵਿੱਚ ਬਾਹਰ ਰਹਿੰਦਾ ਅਤੇ ਉਸ ਦੀ ਮਾਂ ਬੈਂਕ ਵਿੱਚ ਨੌਕਰੀ ਕਰਦੀ ਸੀ। ਉਸ ਦਾ ਭਰਾ ਵੀ ਉਸ ਨਾਲ ਕਾਲਜ ਵਿੱਚ ਪੜ੍ਹਦਾ ਸੀ। ਉਸ ਦਾ ਇੱਕ ਦੋਸਤ ਸੀ ਜਿਸ ਦਾ ਨਾਂ ਸੀ ਵਿਕਾਸ। ਉਹ ਬਹੁਤ ਹੀ ਤਕੜਾ ਤੇ ਥੋੜ੍ਹਾ ਅਜੀਬ ਹੀ ਤਰ੍ਹਾਂ ਦਾ ਮੁੰਡਾ ਸੀ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਅਵਾਰਾਗਰਦ ਕਿਸਮ ਦਾ। ਉਸ ਤੋਂ ਕਾਲਜ ਵਿੱਚ ਸਾਰੇ ਡਰਦੇ ਸੀ ਤੇ ਅਸੀਂ ਤਿੰਨੋਂ ਇੱਕ ਹੀ ਕਾਲਜ ਵਿੱਚ ਪੜ੍ਹਦੇ ਸੀ। ਮੈਨੂੰ ਉਹ ਬਹੁਤ ਪਸੰਦ ਸੀ ਤੇ ਉਹ ਮੈਨੂੰ ਕੀ ਪਤਾ ਕਿ ਉਸ ਦੀਆਂ ਨਜ਼ਰਾਂ ਮੀਨਾਕਸ਼ੀ ਨੂੰ ਪੜ੍ਹਦੀਆਂ ਰਹਿੰਦੀਆਂ ਸੀ ਤੇ ਆਪਣੇ ਆਪ ਨੂੰ ਗਰਮ ਕਰਨ ਦਾ ਮੌਕਾ ਨਹੀਂ ਛੱਡਦੀਆਂ ਸੀ। ਮੀਨਾਕਸ਼ੀ ਦਾ ਭਰਾ ਸਭ ਸਮਝਦਾ ਸੀ। ਉਸ ਨੇ ਇੱਕ ਦਿਨ ਮੀਨਾਕਸ਼ੀ ਨੂੰ ਕਿਹਾ ਕਿ ਤੂੰ ਵਿਕਾਸ ਨੂੰ ਪਸੰਦ ਕਰਦੀ ਹੈ, ਤਾਂ ਉਸ ਨੇ ਕਿਹਾ ਕਿ ਉਹ ਮੁੰਡਾ ਚੰਗਾ ਨਹੀਂ, ਉਸ ਤੋਂ ਪਰੇ ਹੀ ਰਹਿ। ਪਰ ਮੀਨਾਕਸ਼ੀ ਨੇ ਕਿਹਾ ਕਿ ਮੈਂ ਕਿਹੜਾ ਉਸ ਨਾਲ ਵਿਆਹ ਕਰਨਾ। ਉਸ ਦਾ ਭਰਾ ਸਮਝ ਗਿਆ ਸੀ ਤੇ ਕਹਿਣ ਲੱਗਾ, ਕੀ ਮਤਲਬ, ਤੂੰ ਉਸ ਨੂੰ ਟਾਈਮ ਪਾਸ ਸਮਝਦੀ ਹੈ? ਮੀਨਾਕਸ਼ੀ ਨੇ ਹੱਸ ਕੇ ਕਿਹਾ, ਹਾਂ, ਹੋਰ ਕੀ। ਉਸ ਦੇ ਭਰਾ ਨੇ ਕਿਹਾ ਕਿ ਤੈਨੂੰ ਉਹ ਗਲਤ ਨਜ਼ਰ ਨਾਲ ਵੇਖਦਾ ਹੈ, ਤਾਂ ਮੀਨਾਕਸ਼ੀ ਨੇ ਉਸ ਨੂੰ ਕਿਹਾ, ਫੇਰ ਕੀ ਹੋਇਆ, ਦੇਖੀ ਜਾਊਗੀ, ਮੇਰਾ ਕੀ ਜਾਂਦਾ ਹੈ। ਉਸ ਦੇ ਭਰਾ ਨੇ ਕਿਹਾ, ਤੇਰੀ ਮਰਜ਼ੀ। ਹੁਣ ਉਸ ਦਾ ਭਰਾ ਸਮਝ ਗਿਆ ਸੀ ਕਿ ਮੀਨਾਕਸ਼ੀ ਉਸ ਦੇ ਨਾਲ ਖੇਡਣਾ ਚਾਹੁੰਦੀ ਹੈ। ਉਸ ਦੀ ਗੱਲ ਸੀ, ਇੱਕ ਦਿਨ ਉਹ ਕਾਲਜ ਦੇ ਵਿੱਚ ਇੱਕ ਪ੍ਰੋਗਰਾਮ ਵਿੱਚ ਸੀ। ਉਸ ਦਿਨ ਬਹੁਤ ਤੇਜ਼ ਮੀਂਹ ਆਇਆ ਅਤੇ ਉਹ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਦੇ। ਮੀਨਾਕਸ਼ੀ ਨੇ ਉਸ ਦਿਨ ਬਹੁਤ ਹੀ ਸੋਹਣੀ ਵਨ ਪੀਸ ਡਰੈਸ ਪਾਈ ਸੀ ਤੇ ਉਸ ਦੇ ਅੰਦਰੋਂ ਕੁਝ ਵੀ ਨਹੀਂ ਪਾਇਆ ਸੀ। ਕਾਲਜ ਦੇ ਪ੍ਰੋਗਰਾਮ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਸੀ ਅਤੇ ਉਹ ਆਪਣੇ ਕਾਲਜ ਤੋਂ ਵਾਪਸ ਆ ਰਹੀ ਸੀ, ਪਰ ਉਸ ਦਾ ਭਰਾ ਤੇ ਵਿਕਾਸ ਦੋਨੋਂ ਉਸ ਦੇ ਨਾਲ ਹੀ ਸੀ। ਮੀਨਾਕਸ਼ੀ ਉਸ ਦਿਨ ਬਹੁਤ ਮਸਤ ਲੱਗ ਰਹੀ ਸੀ। ਉਸ ਨੇ ਮੀਨਾਕਸ਼ੀ ਨੂੰ ਕਿਹਾ ਕਿ ਮੇਰਾ ਦਿਲ ਕਰਦਾ ਕਿ ਤੈਨੂੰ ਚੁੱਕ ਕੇ ਲੈ ਜਾਵਾਂ। ਉਸ ਨੇ ਵਿਕਾਸ ਨੂੰ ਪੁੱਛਿਆ, ਪਰ ਮੀਨਾਕਸ਼ੀ ਇਸ ਗੱਲ ਨੂੰ ਸੁਣ ਕੇ ਉਸ ਵੱਲ ਦੇਖ ਕੇ ਮੁਸਕਰਾਉਣ ਲੱਗੀ। ਵਿਕਾਸ ਵੀ ਹੱਸਣ ਲੱਗਾ ਤੇ ਕਹਿਣ ਲੱਗਾ, ਕੀ ਹੋਇਆ?
ਤੂੰ ਮੁਸਕਰਾ ਕਿਉਂ ਰਹੀ ਹੈ? ਪਰ ਮੀਨਾਕਸ਼ੀ ਨੇ ਕਿਹਾ ਕਿ ਕੁਝ ਨਹੀਂ। ਮੀਨਾਕਸ਼ੀ ਹੈ ਹੀ ਬਹੁਤ ਜ਼ਿਆਦਾ ਸੋਹਣੀ ਸੀ। ਫਿਰ ਉਸਨੇ ਕਿਹਾ ਕਿ ਚੱਲ ਰਹਿਣ ਦੇ, ਸੁਣ ਕੇ ਕੀ ਕਰੇਂਗੀ? ਆਖਰ ਉਸਨੇ ਕਿਹਾ ਕਿ ਕੀ ਲੈਣਾ ਹੈ? ਤਾਂ ਉਸਨੇ ਕਿਹਾ, ਕੀ ਦਿਖਾਏਂਗਾ? ਉਸਨੇ ਅੱਖ ਬੰਦ ਕਰ ਦਿੱਤੀ। ਮੀਨਾਕਸ਼ੀ ਸਮਝ ਗਈ ਸੀ ਕਿ ਉਸ ਨੂੰ ਕਿਸ ਗੱਲ ਬਾਰੇ ਕਹਿ ਰਿਹਾ ਹੈ। ਉੱਧਰੋਂ ਉਸ ਦਾ ਭਰਾ ਵੀ ਸਮਝ ਗਿਆ ਸੀ। ਗੱਲ ਖਤਮ ਕਰਨ ਦੇ ਤਰੀਕੇ ਨਾਲ ਕਹਿਣ ਲੱਗਾ ਕਿ ਚਲੋ ਘਰ ਚੱਲਦੇ ਹਾਂ, ਇਹ ਗੱਲਾਂ ਬਾਅਦ ਵਿੱਚ ਹੋ ਜਾਣਗੀਆਂ। ਦਰਅਸਲ ਮੀਨਾਕਸ਼ੀ ਦਾ ਭਰਾ ਵਿਕਾਸ ਤੋਂ ਡਰਦਾ ਸੀ ਕਿਉਂਕਿ ਵਿਕਾਸ ਚੰਗਾ ਮੁੰਡਾ ਨਹੀਂ ਸੀ। ਫਿਰ ਉਹ ਤਿੰਨੋਂ ਘਰ ਚਲੇ ਗਏ। ਰਾਸਤੇ ਵਿੱਚ ਇੰਨੀ ਤੇਜ਼ ਮੀਂਹ ਪੈ ਰਿਹਾ ਸੀ ਕਿ ਸਾਰੇ ਹੀ ਭਿੱਜ ਗਏ। ਸੋਚਿਆ ਕਿ ਚਲੋ ਅੱਜ ਮੀਂਹ ਦਾ ਆਨੰਦ ਲੈਂਦੇ ਹਾਂ, ਪਰ ਮੀਨਾਕਸ਼ੀ ਨੇ ਅੰਦਰੋਂ ਕੁਝ ਨਹੀਂ ਪਾਇਆ ਸੀ। ਕੱਪੜੇ ਗਿੱਲੇ ਹੋ ਗਏ ਤੇ ਉਸ ਦੇ ਸੰਤਰੇ ਸਾਫ਼ ਨਜ਼ਰ ਆ ਰਹੇ ਸੀ। ਦਿਲ ਵਿੱਚ ਅਜੀਬ ਖਿਆਲ ਸੀ, ਵਿਕਾਸ ਜੂਸ ਪੀ ਲੈ। ਉਸ ਨੇ ਹਾਸੀ ਵਿੱਚ ਕਿਹਾ ਕਿ ਵਿਕਾਸ, ਸੰਤਰੇ ਦਾ ਜੂਸ ਪੀਣਾ ਹੈ? ਅੱਜ ਘਰ ਵਿੱਚ ਮਾਂ-ਪਿਓ ਨਹੀਂ ਸੀ ਤੇ ਭਰਾ ਦਾ ਕੋਈ ਡਰ ਹੀ ਨਹੀਂ ਸੀ। ਵਿਕਾਸ ਉਸ ਦੇ ਸੰਤਰਿਆਂ ਨੂੰ ਦੇਖ ਕੇ ਖੁਸ਼ ਹੋ ਰਿਹਾ ਸੀ ਤੇ ਆਪਣੇ ਪੱਪੂ ਨੂੰ ਸਾਂਭ ਰਿਹਾ ਸੀ ਤੇ ਘੂਰ-ਘੂਰ ਦੇਖ ਰਿਹਾ ਸੀ। ਮੀਨਾਕਸ਼ੀ ਵੀ ਉਸ ਵੱਲ ਦੇਖ ਰਹੀ ਸੀ। ਬਸ ਇੱਕ ਪਾਸੇ ਨਹੀਂ, ਦੋਨੋਂ ਪਾਸੇ ਹੀ ਹਾਲਤ ਖਰਾਬ ਸੀ। ਉਹ ਮੀਨਾਕਸ਼ੀ ਦੇ ਘਰ ਹੀ ਰੁਕ ਗਿਆ ਕਿਉਂਕਿ ਮੀਂਹ ਬਹੁਤ ਤੇਜ਼ ਸੀ। ਮੀਨਾਕਸ਼ੀ ਦੇ ਸਾਰੇ ਕੱਪੜੇ ਭਿੱਜੇ ਸੀ ਅਤੇ ਜੋ ਪਾਏ ਸੀ ਉਹ ਵੀ ਗਿੱਲੇ ਸੀ। ਉਸ ਨੇ ਤਿੰਨਾਂ ਦੇ ਲਈ ਚਾਹ ਬਣਾਈ। ਉਸ ਦੇ ਭਰਾ ਨੂੰ ਭਿੱਜਣ ਕਰਕੇ ਬੁਖਾਰ ਹੋ ਗਿਆ ਸੀ। ਮੀਨਾਕਸ਼ੀ ਨੇ ਦਵਾਈ ਦਿੱਤੀ ਤੇ ਉਹ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ ਸੀ ਅਤੇ ਹੁਣ ਮੀਨਾਕਸ਼ੀ ਤੇ ਵਿਕਾਸ ਆਪਸ ਵਿੱਚ ਇੱਕ ਦੂਜੇ ਨੂੰ ਵੇਖ ਰਹੇ ਸੀ ਅਤੇ ਫਿਰ ਹਾਲ ਵਿੱਚ ਬੈਠ ਕੇ ਟੀ ਵੀ ਵੇਖਣ ਲੱਗੇ। ਮੀਨਾਕਸ਼ੀ ਉਸ ਦੇ ਨਾਲ ਜੁੜ ਕੇ ਬੈਠ ਗਈ। ਮੀਨਾਕਸ਼ੀ ਨੇ ਤੌਲੀਆ ਲਪੇਟਿਆ ਹੋਇਆ ਸੀ। ਅਚਾਨਕ ਜਦੋਂ ਉਸ ਦੇ ਨਾਲ ਬੈਠੀ ਤਾਂ ਉਸ ਦਾ ਤੌਲੀਆ ਨੀਚੇ ਗਿਰ ਗਿਆ। ਉਸ ਨੇ ਵਿਕਾਸ ਨੂੰ ਪੁੱਛਿਆ ਤੇ ਕਿਹਾ ਕਿ ਹੋਰ ਦੱਸ, ਕੀ ਕਹਿਣਾ ਚਾਹੁੰਦਾ ਹੈ? ਵਿਕਾਸ ਨੇ ਆਪਣੇ ਪੱਪੂ ਵੱਲ ਇਸ਼ਾਰਾ ਕਰਦੇ ਕਿਹਾ, ਤੂੰ ਸਮਝਦਾਰ ਹੈ। ਮੀਨਾਕਸ਼ੀ ਤੇ ਵਿਕਾਸ ਕਮਰੇ ਵਿੱਚ ਗਏ। ਦੋਨਾਂ ਨੇ ਪੱਪੂ ਤੇ ਬੁਲਬੁਲ ਦਾ ਮੇਲ ਕਰਵਾ ਦਿੱਤਾ ਸੀ ਤੇ ਲਗਾਤਾਰ ਦੋ ਘੰਟੇ ਤੱਕ ਗੇਮ ਖੇਡਦੇ ਰਹੇ ਅਤੇ ਆਪਣੀ ਮਸਤੀ ਦੇ ਵਿੱਚ ਹੀ ਝੂਮਦੇ ਰਹੇ। ਹਾਲਤ ਬਹੁਤ ਖਰਾਬ ਸੀ ਪਰ ਪੂਰਾ ਆਨੰਦ ਲੈ ਰਹੇ ਸੀ। ਦੋਸਤੋ, ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਕੀ ਹੋਇਆ ਹੈ। ਉਹ ਆਪਣੀਆਂ ਰਾਹਾਂ ਤੋਂ ਭਟਕ ਗਏ ਨੇ। ਉਹਨਾਂ ਨੂੰ ਆਪਣੇ ਆਪ 'ਤੇ ਕਾਬੂ ਰੱਖਣ ਦੀ ਬਹੁਤ ਲੋੜ ਹੈ ਤੇ ਹਮੇਸ਼ਾ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖੋ ਤੇ ਆਪਣੇ ਮਾਂ-ਬਾਪ ਦੀ ਇੱਜ਼ਤ ਬਾਰੇ ਸੋਚੋ। ਧੰਨਵਾਦ।